ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭਿੰਡੀ ਦੀ ਤੇ ਆਲੂ ਦੀ ਮਸਾਲੇਦਾਰ ਸਬਜ਼ੀ ਬਣਾਵਾਂਗੇ, ਬਹੁਤ ਵਧੀਆ ਸੁੱਕੀ। ਆ 300 ਗ੍ਰਾਮ ਭਿੰਡੀਆਂ ਹੈ, ਆ ਦੋ ਆਲੂ ਹੈ, ਦੋ ਗੰਢੇ ਹੈ, ਹਰੀ ਮਿਰਚ ਚੀਰੀ ਹੋਈ ਹੈ। ਸਾਰਾ ਕੁਝ ਆਪਾਂ ਚੀਰ ਕੇ ਰੱਖ ਲਿਆ ਤੇ ਹੁਣ ਵੇਖੀ ਨਾ ਵੀ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਤੇਲ ਜਦੋਂ ਗਰਮ ਹੋ ਗਿਆ, ਫਿਰ ਆਪਾਂ ਆਲੂ ਪਾਵਾਂਗੇ। ਹੁਣ ਆਪਾਂ ਆਲੂ ਪਾਵਾਂਗੇ, ਤੇਲ ਗਰਮ ਹੋ ਗਿਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਹੁਣ ਆਪਾਂ ਗੰਢੇ ਤੇ ਹਰੀ ਮਿਰਚ ਪਾਵਾਂਗੇ। ਆਲੂਆਂ ਨੂੰ ਤੇ ਗੰਢਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਫਰਾਈ ਕਰ ਲਾਂਗੇ। ਉੱਤੋਂ ਮਾੜਾ ਢੱਕ ਦਿਆਂਗੇ। ਲਓ, ਆਲੂ ਤੇ ਗੰਢੇ ਫਰਾਈ ਹੋ ਗਏ, ਹੁਣ ਆਪਾਂ ਭਿੰਡੀਆਂ ਪਾਵਾਂਗੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਰਲਾ ਕੇ ਤੇ ਫਰਾਈ ਕਰ ਲਾਂਗੇ। ਅੱਗ ਆਪਾਂ ਮੱਠੀ ਮੱਠੀ ਰੱਖਾਂਗੇ, ਜ਼ਿਆਦਾ ਨਹੀਂ ਕਰਦੇ। ਉੱਤੋਂ ਹਜੇ ਆਪਾਂ ਢੱਕਦੇ ਵੀ ਨਹੀਂ, ਢਕਾਂਗੇ ਤਾਂ ਸਹੀ, ਪਰ ਥੋੜ੍ਹੇ ਮਿੰਟ ਕੁ ਠਹਿਰ ਕੇ ਢਕਾਂਗੇ।
ਹੁਣ ਆਪਾਂ ਢੱਕ ਦਿਆਂਗੇ। ਲਓ, 5 ਕੁ ਮਿੰਟ ਹੋ ਗਏ ਭਿੰਡੀਆਂ ਪਾਈਆਂ ਨੂੰ ਤੇ ਹੁਣ ਬਣਦੀਆਂ ਵਧੀਆ, ਬਹੁਤ ਵਧੀਆ ਬਣ ਜਾਣਗੀਆਂ। ਤੇ ਕੁਛ ਬਹਿ ਗਈਆਂ ਥੱਲੇ, ਲਾਲਾਂ ਛੱਡਣ ਲੱਗ ਪਈਆਂ। ਲੂਣ ਮਿਰਚ ਆਪਾਂ ਹਜੇ 2-3 ਮਿੰਟ ਠਹਿਰ ਕੇ ਪਾਵਾਂਗੇ। ਜਦੋਂ ਆਹ ਲਾਲਾਂ ਜਿਹੀਆਂ ਬੰਦ ਹੋ ਗਈਆਂ, ਉਦੋਂ ਪਾਵਾਂਗੇ। ਲਓ, ਚੰਗੀ ਤਰ੍ਹਾਂ ਭਿੰਡੀਆਂ ਵੀ ਫਰਾਈ ਹੋ ਗਈਆਂ, ਲਾਲਾਂ ਛੱਡਣੋਂ ਹਟ ਗਈਆਂ। ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ ਤੇ ਹਲਦੀ ਤੇ ਲਾਲ ਮਿਰਚ ਇਹ ਪਾਵਾਂਗੇ ਆਪਾਂ। ਆਪਾਂ ਇਹਨੂੰ 3-4 ਮਿੰਟ ਸੇਕ ਹੋਰ ਲਵਾਵਾਂਗੇ ਤੇ ਫੇਰ ਆਪਾਂ ਲਾਹ ਲਾਂਗੇ। ਉੱਤੋਂ ਆਪਾਂ ਫੇਰ ਹੋਰ ਢਕਾਂਗੇ ਇੱਕ ਵਾਰੀ। ਲੂਣ ਮਿਰਚ ਸਵਾਰ ਕੇ ਰਚ ਜੂਗਾ ਵਿੱਚ। ਲਓ, ਆਪਣੀਆਂ ਭਿੰਡੀਆਂ ਤਿਆਰ ਹੋ ਗਈਆਂ, ਬਹੁਤ ਵਧੀਆ ਬਣ ਗਈਆਂ। ਆਲੂ ਭਿੰਡੀਆਂ ਬਹੁਤ ਵਧੀਆ ਬਣੀਆਂ। ਤੇ ਹੁਣ ਆਪਾਂ ਲਾਹ ਦਿਆਂਗੇ। ਹੁਣ ਕੌਲੀ ਚ ਪਾਵਾਂਗੇ। ਦੇਖੋ ਕਿੱਡੀਆਂ ਵਧੀਆ ਬਣੀਆਂ, ਰੰਗ ਵੀ ਬਹੁਤ ਸੋਹਣਾ ਬਣਿਆ ਹੈਗਾ। ਦੇਖੋ ਕਿੱਡੀ ਵਧੀਆ ਬਣੀ ਹੈ ਸਬਜ਼ੀ, ਆਲੂ ਭਿੰਡੀਆਂ ਦੀ ਸਬਜ਼ੀ ਬਹੁਤ ਵਧੀਆ ਬਣੀ ਹੈ। ਖਾਣ ਨੂੰ ਹੁਣੇ ਜੀ ਕਰੀ ਜਾਂਦਾ ਵੀ ਹੁਣੇ ਖਾ ਜਾਈਏ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।